ਇਹ ਹੈ ਜੀ ਪਿੰਡਾਂ ਦੇ ਨਜ਼ਾਰੇ। ਇਹ ਮੂਲੀਆਂ ਦਿਖਾਓ ਜੀ। ਹਾਂ, ਲਾਲ ਮੂਲੀਆਂ। ਉਧਰ ਮਾਮਾ ਜੀ ਸ਼ਲਗਮ ਖਾਈ ਜਾਂਦੇ ਆ। ਦੇਖੋ ਰੌਣਕਾਂ। ਇਹ ਹੈ ਜੀ ਪਿੰਡਾਂ ਦਾ ਜਿਹੜਾ ਸੱਭਿਆਚਾਰ। ਸਵਰਗ ਕਿਤੇ ਹੈਗਾ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ। ਮੈਨੂੰ ਨਹੀਂ ਮਿਲਿਆ ਜੀ। ਮੈਂ ਕੈਨੇਡਾ ਵੀ ਗਿਆ ਤੇ ਆਸਟ੍ਰੇਲੀਆ ਵੀ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੇ ਵਲੌਗ 'ਚ ਸਵਾਗਤ ਹੈ ਜੀ ਤੁਹਾਡਾ। ਤੇ ਪਿੰਡ ਆਏ ਵੇ ਜੀ ਰਿਸ਼ਤੇਦਾਰ, ਮਾਮਾ ਜੀ, ਮਾਮਾ ਜੀ ਦੇ ਬੇਟੇ, ਉਹਨਾਂ ਦੇ ਗਾਂਹ ਬੱਚੇ, ਮਾਮੀ ਜੀ ਹੋਰੀਂ, ਬ੍ਰਦਰ, ਬਾਪੂ ਜੀ। ਤੇ ਦੇਖੋ ਰੌਣਕਾਂ। ਇਹ ਹੈ ਜੀ ਪਿੰਡਾਂ ਦਾ ਜਿਹੜਾ ਸੱਭਿਆਚਾਰ। ਇਹ ਹੈ ਜੀ ਪਿੰਡਾਂ ਦੇ ਨਜ਼ਾਰੇ, ਮੂਲੀਆਂ। ਤੇ ਉਧਰ ਮਾਮਾ ਜੀ ਸ਼ਲਗਮ ਖਾਈ ਜਾਂਦੇ ਆ। ਤੇ ਆਹ ਗੰਨੇ। ਤੇ ਆਹ ਪਿੰਡ ਦੀ ਰੌਣਕ ਜੀ, ਜਿਹੜੀ ਸਿਰਫ ਪਿੰਡਾਂ 'ਚ ਹੀ ਹੁੰਦੀ ਹੈ, ਸ਼ਹਿਰਾਂ 'ਚ ਨਹੀਂ ਹੁੰਦੀ ਜੀ। ਸ਼ਹਿਰਾਂ 'ਚ ਸ਼ਾਇਦ। ਹਾਂਜੀ ਹਾਂਜੀ ਹਾਂਜੀ, ਆਹ ਸ਼ਲਗਮ ਖਾ ਰਹੇ ਜੀ। ਹਾਂਜੀ, ਹਾਂ, ਬਿਲਕੁਲ ਜੀ। ਇਹ ਕੱਚੀ ਚੀਜ਼ ਜਿਹੜੀ, ਇਹ ਕੱਚਾ ਤਾਂ ਕਨਸੈਪਟ ਹਰੇਕ ਜਗ੍ਹਾ ਹੀ ਵਧੀਆ ਮੰਨਿਆ ਜਾਂਦਾ, ਜੇ ਕੱਚੀ ਚੀਜ਼ ਖਾ ਲਈਏ। ਉਹ ਹੈ ਜੀ ਚੰਡੀਗੜ੍ਹ ਦੇ ਬਸ਼ਿੰਦੇ। ਬਟ ਇਹ ਮੂਲੀਆਂ ਦਿਖਾਓ ਜੀ। ਹਾਂ, ਲਾਲ ਮੂਲੀਆਂ।
ਇਹਦੇ ਪਰੌਂਠੇ ਬਣਾ ਕੇ ਖਾਣੇ ਨੇ।
ਹਾਂ, ਇਹ ਬਜ਼ੁਰਗਾਂ ਦਾ ਕੋਲ ਬਹਿ ਕੇ ਜੋ ਨਿੱਘ ਮਿਲਦੀ ਜੀ, ਕਿਤੇ ਨਹੀਂ ਮਿਲਦੀ। ਰੌਣਕ ਮੇਲਾ ਜੀ ਪਿੰਡਾਂ ਦਾ। ਇਹ ਤੋਂ ਵੱਧ ਸਵਰਗ ਕਿਤੇ ਹੈਗਾ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ। ਮੈਨੂੰ ਨਹੀਂ ਮਿਲਿਆ ਜੀ। ਮੈਂ ਕੈਨੇਡਾ ਵੀ ਗਿਆ ਤੇ ਆਸਟ੍ਰੇਲੀਆ ਵੀ ਗਿਆ ਜੀ, ਸਿੰਗਾਪੁਰ, ਇਦਾਂ ਦੇ ਤਾਂ ਬਹੁਤ ਸਾਰੇ ਦੇਸ਼ ਦੇਖੇ ਆ, ਬਟ ਇਹ ਵੈਲਥ ਕੰਟਰੀ ਦੀ ਮੈਂ ਗੱਲ ਕਰਦਾ ਜੀ। ਤੁਹਾਨੂੰ ਕਿਤੇ ਵੀ ਮਿਲੇ ਤਾਂ ਮੈਨੂੰ ਜ਼ਰੂਰ ਦੱਸਿਓ।
ਮੈਨੂੰ ਪਤਾ ਹੈ ਨਹੀਂ, KC ਸੀ, ਫਿਰ ਕਰਤਾਰ ਕੱਢੀ ਤੂੜੀ ਦੇ ਬਾਅਦ ਚ, ਪਹਿਲੇ KC ਸੀ।
ਉਹ ਅੱਛਾ, ਜਿਹੜੀਆਂ ਉਹ ਆਈਆਂ, ਉਹ ਵੀ ਸ਼ਾਮ ਤੱਕ ਮਸਾਂ ਪੰਜ ਕੁ ਟਰਾਲੀਆਂ ਛੇ ਹੀ ਬਣਾ ਦੀਆਂ ਸਨ ਤੂੜੀ। ਹੁਣ ਤਾਂ
ਨਹੀਂ, ਹੁਣ ਤਾਂ 16-17 ਟਰਾਲੀਆਂ ਬਣਾਈ।
ਹੁਣ ਤਾਂ ਨਹੀਂ, ਹੁਣ ਤਾਂ ਟੈਕਨੀਕ ਹੀ ਬੜੀ ਬਦਲੀ।
ਪਰ ਤੂੜੀ ਇਹ ਕੰਮ ਦੀ ਕੋਈ ਨਹੀਂ ਹੈਗੀ। ਤੂੜੀ ਤਾਂ ਹੁੰਦੀ ਸੀ ਹੜੰਬੇ ਵਾਲੀ।
ਵਧੀਆ।
ਕੱਟਾ ਮਿੱਟੀ ਵਿੱਚ ਹੁੰਦਾ ਸਾਰਾ।
ਸਾਡੇ ਤਾਂ ਆਪਣੀ ਉਹ ਹੀ ਹੁੰਦੀ ਬੜੀ, ਕਦੇ ਦੂਜੀ ਹੋਈ ਨਹੀਂ।
ਨਹੀਂ, ਕੱਟਾ ਵਿੱਚੇ ਆਉਂਦਾ ਹੈ।
ਨਹੀਂ।
ਪੀਜੀਆਈ ਦਾ ਹੈੱਡ ਆਫ ਡਿਪਾਰਟਮੈਂਟ ਡਾਕਟਰ ਸੈਣੀ ਸੀ, ਉੱਥੋਂ ਵੀ ਦਿਖਾਇਆ ਡਾਕਟਰ ਗਰੇਵਾਲ ਨੂੰ, ਹੋਰ ਵੀ ਸਾਰੇ ਇੱਥੇ ਵੀ ਲੈ ਗਏ।